ਆ ਤੁਹਾਡੇ ਚਰਨਾਂ ਤੇ ਹੱਥ ਲਾ ਕੇ ਬੇਨਤੀ ਕਰਦਾ ਖੰਡੂਰ ਸਾਹਿਬ ਵਾਲਿਓ ਤੁਹਾਡੇ ਹੱਥ ਦੇ ਵਿੱਚ ਸਿੱਖਾਂ ਦੀ ਅਣਖ ਸਿੱਖਾਂ ਦੀ ਪੱਗ ਤੁਹਾਡੇ ਹੱਥਾਂ ਦੇ ਪਈ ਉਹਨੂੰ ਥੱਲੇ ਨੂੰ ਛੱਡ ਦਿਓ ਉਹਨੂੰ ਚੱਕ ਕੇ ਅਮਰਪਾਲ ਦੇ ਸੰਤਾਂ ਦੀ ਸਜਾ ਕੇ ਤਾਜ ਬਣਾਓ ਇੱਕ ਸਦੀ ਦਾ ਜਰਨੈਲ ਬਣੂਗਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪੰਡਤਾਂ ਵਾਲਿਆਂ ਤੋਂ ਬਾਅਦ ਸਿੱਖ ਤੋਂ ਹੁੰਦਾ ਜਰਨੈਲ ਭਾਈ ਸਾਹਿਬ ਭਾਈ ਅਮਰਪਾਲ ਸਿੰਘ ਖਾਲਸਾ ਆਪਣੇ ਕੋਲੇ ਮੌਕਾ ਚਾਹਤਾ ਆ ਆਪਾਂ ਅਮਰਤਪਾਲ ਸਿੰਘ ਨੂੰ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ ਜੇਲ੍ਹ ਤੋਂ ਕਢਾਈਏ ਬਾਹਰ ਪਾਰਲੀਮੈਂਟ ਦੇ ਵਿੱਚ ਭੇਜੀਏ ਤੇ ਉੱਥੇ ਜਾ ਕੇ ਸਾਡੇ ਭਾਈ ਸਾਬ ਗੋਲਣ ਤੇ ਸਿੱਖ ਨਜ਼ਾਰਾ ਵਿਚਰਦੀ ਗੱਲ ਹੁੰਦੀ ਫਡੂਰ ਸਾਹ ਵਾਲਿਓ ਜੇ ਤੁਸੀਂ ਅਮਰਤਪਾਲ ਸਿੰਘ ਨੂੰ ਹਰਾਤਾ ਤਾਂ ਸਮਝ ਲਿਓ ਹੁਣ ਸਿੱਖਾਂ ਦੀ ਅਦਵਾਈ ਕਰਨ ਵਾਲਾ ਕੋਈ ਲੀਡਰ ਨੂੰ ਚੁਣ ਨਹੀਂ ਮਿਲਣਾ ਦੀਵਸ ਨੂੰ ਪਹਿਲਾਂ ਸੀ ਕਹਿੰਦਾ ਪੰਥ ਦਾ ਮਹਿਣਾ ਨਾ ਲਈਏ ਦੁਨੀਆ ਦਾ ਮਹਿਣਾ ਲਈਏ ਪੰਚਦਾ ਮਹੀਨਾ ਸਦੀਆਂ ਤੱਕ ਖੈਰਾ ਨਹੀਂ ਸਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਵਿੰਦਰ ਸਿੰਘ ਖੇੜੀ ਜਿਨ੍ਹਾਂ ਨੂੰ ਤੁਸੀਂ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਕਹਿੰਦੇ ਨੇ ਪਰ ਅਸੀਂ ਕਦੇ ਜ਼ਿੰਦਗੀ ਦੇ ਵਿੱਚ ਫਕੀਰੀ ਤਾਂ ਕੀਤਾ ਪਰ ਕਰਮ ਕਾਂਦ ਤੁਸੀਂ ਕੀਤਾ ਸੋ ਅਸੀਂ ਅनाथ ਆਸ਼ਰਮ ਚਲਾ ਰਹੇ ਹਾਂ ਊਨੇ ਲੰਗੜੇ ਪਾਹੀ ਬਜ਼ੁਰਗ ਬੱਚਿਆਂ ਦਾ ਤੇ 8-9 ਸਾਲ ਤੋਂ ਜਿੰਨੇ ਤੋਂ ਮੈਂ 20 ਸਾਲ ਦਾ 21 ਸਾਲ ਦਾ ਸੇਵਾ ਤੇ ਲੱਗਿਆ ਸੀ ਯਾ 30 ਸਾਲ ਦਾ ਹੋਣਾ ਪਰ ਜਿਹੜੇ ਵਿਸ਼ੇ ਤੇ ਮੈਂ ਗੱਲ ਕਰਨੀਆਂ ਤੁਹਾਡੇ ਨਾਲ ਮੇਰੀਆਂ ਪੋਸਟਾਂ ਵੀ ਕਈ ਪੈਗੀਆਂ ਚੈਨਲਾਂ ਤੇ ਬਾਬਾ ਜੀ ਯਾਦ ਉਮੀਦਵਾਰ ਲੜ ਰਹੇ ਨੇ ਫਿਲਹਾਲ ਮੈਂ ਲੜ ਨਹੀਂ ਰਿਹਾ ਉਹਦਾ ਕਾਰਨ ਹੈ ਵੀ ਇੱਕ ਤਾਂ ਇੱਥੋਂ ਸਰਦਾਰ ਸਿਮਰਜੀਤ ਸਿੰਘ ਮਾਨ ਲੜ ਰਹੇ ਨੇ ਸੁਪਾਸਿੰਘ ਖੈਰਾ ਲੜ ਰਹੇ ਨੇ ਉਹ ਵੀ ਆਪਣੇ ਮਿੱਤਰ ਨੇ ਬਾਕੀ ਦਿੱਲੀ ਤੋਂ ਚੱਲਣੀਆਂ ਪਾਰਟੀਆਂ ਨੂੰ ਤਾਂ ਆਪਾਂ ਸਾਥ ਦੇਣਾ ਨਹੀਂ ਚਾਹੀਓ ਕਾਂਗਰਸਾਂ ਚਾਹੀਓ ਆਪਣੇ ਆਪ ਵਾਲੇ ਵੀ ਤੇ ਚਾਹੇ ਉਹ ਬੀਜੇਪੀ ਵਾਲੇ ਵੀ ਹਾਗਏ ਤੋਂ ਬੀਜੇਪੀ ਚੰਗਾ ਲੀਡਰ ਹੋਇਆ ਉਹਦੀ ਕਰਦਾਂਗੇ ਸਪੋਰਟ ਜੇ ਕੋਈ ਲੀਡਰ ਚੰਗਾ ਹੋਇਆ ਕਮਰ ਵਿਜੇ ਪ੍ਰਤਾਪ ਸਿੰਘ ਚੰਗਾ ਬੰਦਾ ਆਮ ਆਦਮੀ ਪਾਰਟੀ ਤੋਂ ਉਹੇ ਜੇ ਬੰਦੇ ਸਪੋਰਟ ਕਰੂੰ ਬਾਕੀ ਇੱਕ ਹੱਥ ਵੱਨ ਕੇ ਬੇਨਤੀ ਆ ਤੁਹਾਡੇ ਚਰਨਾਂ ਤੇ ਹੱਥ ਲਾ ਕੇ ਬੇਨਤੀ ਕਰਦਾ ਖਡੂਰ ਸਾਹਿਬ ਵਾਲਿਓ ਤੁਹਾਡੇ ਹੱਥ ਦੇ ਵਿੱਚ ਸਿੱਖਾਂ ਦੀ ਅਣਖ ਸਿੱਖਾਂ ਦੀ ਪੱਗ ਤੁਹਾਡੇ ਹੱਥਾਂ 'ਚ ਪਈ ਹੈ ਉਹਨੂੰ ਥੱਲੇ ਵੀ ਛੁੜਕ ਦੋ ਉਹਨੂੰ ਚੱਕ ਕੇ ਅਮਰਤਪਾਲ ਦੇ ਸਰਤੇ ਵੀ ਸਜਾ ਕੇ ਤਾਜ ਬਣਾਇਆ ਇੱਕ ਸਦੀ ਦਾ ਜਰਨੈਲ ਬਣੂਗਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡ ਨਾਲੋਂ ਤੋਂ ਬਾਅਦ ਸਿੱਖ ਕੌਮ ਦਾ ਜਰਨੈਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਜਿਹੜੇ ਅੱਜ ਸਿੱਖਾਂ ਦੀ ਹੱਕਾਂ ਦੀ ਗੱਲ ਕਰਦੇ ਕਰਦੇ ਇੱਕ ਸਾਲ ਤੋਂ ਡਿਗਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਉਹਨਾਂ ਦੀ ਘਰਵਾਲੀ ਵੀ ਦੇਖੋ ਇਹ ਵਿਆਹ ਹੋਇਆ ਸੀ ਕੱਲ੍ਹ ਤਾਂ ਮੈਨੂੰ ਸਾਨੂੰ ਪਤਾ ਸੀ ਵੀ ਗ੍ਰਸਤੀ ਜੀਵਨ ਸ਼ੁਰੂ ਕੀਤਾ ਉਹ ਵੀ ਇੱਕ ਤਰ੍ਹਾਂ ਦੀ ਜੇਲ੍ਹ ਕੱਟ ਰਹੇ ਨੇ ਮੌਕੇ ਦੀ ਸਰਕਾਰ ਤੇ ਸੈਂਟਰ ਸਰਕਾਰ ਨੇ ਬਹੁਤ ਜ਼ਿਆਦਾ ਜ਼ੁਲਮ ਕੀਤਾ ਅਮਰਤਪਾਲ ਨੂੰ ਕੁੱਟਿਆ ਬੋਲ ਜਾਨਾ ਤੇ ਉਸ ਤੋਂ ਬਾਅਦ ਹੁਣ ਮੈਂ ਬੇਨਤੀ ਕਰਦਾਂ ਆਪਣੇ ਕੋਲੇ ਮੌਕਾ ਚਾਹੇ ਤਾਂ ਆਪਾਂ ਅਮਰਤਪਾਲ ਸਿੰਘ ਨੂੰ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਓ ਜੇਲ੍ਹ ਚੋਂ ਕਢਾਈਏ ਬਾਹਰ ਪਾਰਲੀਮੈਂਟ ਦੇ ਵਿੱਚ ਭੇਜਿਓ ਤੇ ਉੱਥੇ ਜਾ ਕੇ ਸਾਡੇ ਭਾਈ ਸਾਹ ਬੋਲਣ ਤੇ ਸਿੱਖ ਨਜ਼ਾਰਾ ਆ ਜੀਵੇ ਚੜ੍ਹਦੀ ਕਲਾ ਹੋ ਜਾਈਵੇ ਫਡੂਰ ਸਾਹਿਬ ਵਾਲਿਓ ਜੇ ਤੁਸੀਂ ਅਮਰਤਪਾਲ ਸਿੰਘ ਨੂੰ ਹਰਾਤਾ ਤਾਂ ਸਮਝ ਲਿਓ ਹੁਣ ਸਿੱਖਾਂ ਦੀ ਅਦਵਾਈ ਕਰਨ ਵਾਲਾ ਕੋਈ ਲੀਡਰ ਤੁਹਾਨੂੰ ਮਿਲਣ ਨੂੰ ਬੱਬਰ ਸ਼ੇਰਾ ਹੋ ਤੁਹਾਡੇ ਨੂੰ ਜੇਲ੍ਹ ਕੱਟ ਰਿਆ ਪਰ ਆਪਣਾ ਫਰਜ਼ ਬਣਦਾ ਪੰਜਾਬ ਸਾਪਾ ਅਮਰਤਪਾਲ ਸਿੰਘ ਦੀ ਅਸੀਂ ਸਪੋਰਟ ਪੂਰੀ ਥੋਕ ਕੇ ਕਰਦੇ ਆਂ ਤੇ ਪ੍ਰਚਾਰ ਵੀ ਕਰਾਂਗੇ ਅਮਰਤਪਾਲ ਸਿੰਘ ਦੀ ਚੜ੍ਹਦੀ ਕਲਾ ਹੋਵੇ ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇ ਖਡੂਰ ਸਾਹ ਵਾਲਿਓ ਦੀਪ ਸਿੰਘੂ ਕਹਿੰਦਾ ਸੀ ਕਹਿੰਦਾ ਪੰਥ ਦਾ ਮਹਿਣਾ ਨਾ ਲਿਓ ਦੁਨੀਆ ਦਾ ਮਹਿਣਾ ਲਿਓ ਪੰਥ ਦਾ ਨਹੀਂ ਨਾ ਸਦੀਆਂ ਦਾ ਖੈਰਾ ਨਹੀਂ ਸਰਦਾ ਗੰਗੂ ਨੇ ਸਹਿਬਜ਼ਾਦਿਆਂ ਨੂੰ ਫੜਾਇਆ ਸੀ ਮਾਤਾ ਗੁਜਰੀ ਜੀ ਨੂੰ ਅੱਜ ਵੀ ਜਦੋਂ ਨਰਕ ਹਰਾਮ ਦੀ ਗੱਲ ਕਰਦੇ ਆਂ ਹਲਾ ਕਹਿੰਦਾ ਗੰਗੂ ਗੰਗੂ ਦਾ ਵਾਰਸ ਫੱਦਾ ਦੀ ਗੱਲ ਕਰਦੇ ਆਂ ਬੇਈਮਾਨਾ ਦੀ ਗੱਲ ਕਰਦੇ ਆਂ ਆਪਾਂ ਕਹਿੰਦੇ ਆਂ ਗੰਗੂ ਦੀ ਲਾੜ ਇਸ ਤਰ੍ਹਾਂ ਕਿ ਆਪਾਂ ਗੰਗੂ ਜੀਆਂ ਲਾਦਾ ਨਹੀਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪੁੱਤਰ ਹੈ ਤੇ ਪੰਜ ਸਾਹਿਬ ਪੰਜ ਮਰਤ ਪਾਤਸ਼ਾਹ ਨੂੰ ਜਿਤਾ ਕੇ ਸਤ ਕੌਮ ਦੀ ਚੜ੍ਹਦੀ ਕਲਾ ਕਰੋ ਖਡੂਰ ਸਾਹਿਬ ਵਾਲਿਓ ਪੰਚੀ ਇੱਜ਼ਤ ਅਰਥ ਤੁਹਾਡੇ ਹੱਥ ਦੇ ਵਿੱਚ ਹੈ ਫਿਰ ਤੁਸੀਂ ਦੇਖ ਲਓ ਕੀ ਕਰਨਾ ਅਸੀਂ ਜੇ ਮੈਂ ਕਰ ਸਕਦੇ ਹਾਂ ਅਸੀਂ ਕਰ ਰਹੇ ਹਾਂ ਭਾਈ ਸਾਹਿਬ ਭਾਈ ਅਮਰਪਾਲ ਸਿੰਘ ਦੀ ਅਸੀਂ ਥੋੜ੍ਹ ਕੇ ਸਪੋਰਟ ਕਰ ਰਹੇ ਹਾਂ ਹੋਰ ਜੇ ਕਿਸੇ ਲੀਡਰ ਦੀ ਕਰਾਂਗੇ ਤਾਂ ਤੁਹਾਡੇ ਸਾਹਮਣੇ ਜ਼ਰੂਰ ਦੱਸਾਂਗੇ ਫਿਲਹਾਲ ਕਈ ਨਗਰ ਪੰਚਾਇਤਾਂ ਆ ਰਹੀਆਂ ਨੇ ਤੇ ਕਈ ਦੋਸਤ ਮਿੱਤਰ ਆ ਰਹੇ ਨੇ ਖਸਖਰ ਦੀ ਖੇਤੀ ਨੂੰ ਲੈ ਕੇ ਵੀ ਬਾਬਾ ਜੀ ਤੁਸੀਂ ਇਲੈਕਸ਼ਨ ਲੜੋ ਜਿੱਤ ਹਾਰ ਦੀ ਕੋਈ ਗੱਲ ਨਹੀਂ ਪਰ ਖਸਖਰ ਦੀ ਖੇਤੀ ਦੇ ਮੁੱਦੇ ਤੇ ਲੜੋ ਫੀਮਪੂ ਕਿਦੋਂ ਠੇਕੇ ਆ ਰਹੇ ਮੁੱਦੇ ਤੇ ਲੜੋ ਜੇ ਅਸੀਂ ਇਲੈਕਸ਼ਨ ਲੜੀ ਵੀ ਰਾਜੀ ਅਨੰਦ ਪ੍ਰਸਾਦ ਦੇ ਮਤੇ ਦੇ ਉੱਪਰ ਪਹਿਰਾ ਦੇ ਕੇ ਇਲੈਕਸ਼ਨ ਲੜਾਂਗੇ ਹੋਰ ਕਿਸੇ ਪਾਰਟੀ ਵੱਲੋਂ ਨਹੀਂ ਲੜਨਾ ਹੁੰਦਾ ਦੋ ਤਿੰਨ ਪਾਰਟੀਆਂ ਆਪਾਂ ਨੂੰ ਪਿਆਰ ਹੈ ਪ੍ਰਧਾਨਾਂ ਨਾਲ ਆਪਾਂ ਨੂੰ ਲੜਾ ਵੀ ਦਿੰਦੇ ਪਰ ਜੇ ਲੜਾਂਗੇ ਤਾਂ ਆਜ਼ਾਦ ਲੜਾਂਗੇ ਆਜ਼ਾਦ ਹੀ ਉਮੀਦਵਾਰ ਅਮਰਪਾਲ ਸਿੰਘ ਖਾਲਸਾ ਲੜ ਰਹੇ ਨੇ ਪਾਰਟੀਆਂ ਦੇ ਪਿੱਛੇ ਹਟ ਕੇ ਭਰ ਦੋ ਪਿੰਪੇ ਅਮਰਪਾਲ ਸਿੰਘ ਦੇ ਟੂੰ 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 ਹੋਵੇ ਤੇ ਜਿਤਾ ਕੇ ਸਾਡੇ ਭਾਈ ਸਾਹਿਬ ਨੂੰ ਬਾਹਰ ਲੈ ਕੇ ਆਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ